ਪਿੰਡ ਅਬਲੂ ਦਾ ਗਗਨਾ ਸਰਪੰਚ ਆ, ਉਹਨੇ ਧੱਕੇ ਨਾਲ ਇੱਥੇ ਕਰਵਾਇਆ ਹੋਇਆ ਜੀ ਇਹ ਠੇਕਾ। ਇਹ ਸਾਰੇ ਪਿੰਡਾਂ ਨੂੰ ਪ੍ਰੋਬਲਮ ਆ, ਸਾਨੂੰ ਕੱਲਿਆਂ ਨੂੰ, ਸਾਡੇ ਘਰ ਮਗਰਲੇ ਪਾਸੇ ਸਾਰਿਆਂ ਨੂੰ ਇੱਥੇ ਆਈ ਐਕਸੀਡੈਂਟ ਹੋਣ ਕਰਕੇ ਮੁੰਡਾ ਮਰ ਗਿਆ ਸੀ ਇੱਥੇ। ਸਾਰੀਆਂ ਦੁਕਾਨਾਂ ਰੋਡ ਦੀ ਇੱਥੋਂ 60 ਫੁੱਟ ਜਗ੍ਹਾ ਹੁੰਦੀ ਆ, ਸਾਰੀਆਂ ਦੁਕਾਨਾਂ ਨਜਾਇਜ਼ ਕਬਜ਼ਾ ਕਰਕੇ ਬਣੀਆਂ ਹੋਈਆਂ। ਇਹ ਆਹ ਮੀਟ ਦੇ ਹਾਤੇ ਉੱਤੇ ਬਣੇ ਨੂੰ ਆਪਦੇ ਨੂੰ ਬਾਹਰ ਕਿਤੇ ਹੋਰ ਲੈ ਜਾਓ, ਇਹ ਸਾਡੇ ਸਾਰੇ ਆਬਾਦੀ ਦੇ ਵਿੱਚ ਆਉਂਦੇ ਨੇ।
ਜਦੋਂ ਬੰਦੇ ਸ਼ਰਾਬ ਪੀ ਕੇ ਨੰਗੇ ਹੋ ਕੇ ਸਾਡੇ ਘਰਾਂ 'ਚ ਵੀ ਡਿੱਗਦੇ ਆ, ਸਾਨੂੰ ਦਿੱਕਤਾਂ ਆਉਂਦੀਆਂ ਹੀ ਆ। ਅਸੀਂ ਵੀਡੀਓ ਵੀ ਨੰਗਿਆਂ ਦੀ ਪਾਈ ਤਾਂ ਹੀ ਤਾਂ ਵੀ ਨਹੀਂ ਇਹਨਾਂ ਨੇ ਇੱਥੋਂ ਹਿਲਾਇਆ ਠੇਕਾ, ਜਮਾ ਹੀ ਨਹੀਂ ਹਿਲਾਇਆ ਠੇਕਾ ਪੁੱਤ। ਸਾਡਾ ਰਾਹ ਬੰਦ ਕਰ ਦਿੰਦੇ ਆ, ਇਹ ਸਾਡਾ ਰਾਹ ਜਮਾ ਬੰਦ ਕਰ ਦਿੰਦੇ ਆ।
ਉੱਥੋਂ ਪੀ ਕੇ ਦਾਰੂ ਸਾਡਾ ਸ਼ਾਮ ਨੂੰ ਹੱਜ ਨਹੀਂ ਕੋਈ ਲੰਘਣ ਦਾ, ਨਾ ਬੁੜੀ ਦਾ ਨਾ ਕੁੜੀ ਦਾ। ਅਸੀਂ ਬਹੁਤ ਇਸ ਗੱਲੋਂ ਦੁਖੀ ਆ।
ਅਸੀਂ ਨਿੱਤ ਬੈਠੇ ਆ, ਨਿੱਕੇ ਨਿੱਕੇ ਜਵਾਕਾਂ ਨੂੰ ਲੈ ਕੇ ਇੱਥੇ ਹੀ ਬੈਠਿਆ ਕਰੇ ਨਾ ਸਾਡੀ ਥਾਂ ਕੇ ਪੈਸਾ ਦੇ ਦੇ, ਅਸੀਂ ਪਿੰਡੋਂ ਹੀ ਉੱਠ ਜਾਣਗੇ ਵੀਰੇ, ਅਸੀਂ ਰਹਿੰਦੇ ਹੀ ਨਹੀਂ ਇੱਥੋਂ। ਇਹਨਾਂ ਨੂੰ ਸਾਡੀ ਲੋ ਲਿਆ ਨਾ, ਉੱਥੇ ਬੰਦੇ ਨੰਗੇ ਹੋਏ ਕੇ ਪਈ ਜਾਂਦੇ, ਅਸੀਂ ਟੱਪਦੇ ਦੁਕਾਨ ਤੇ ਜਾਂਦੇ, ਸਾਨੂੰ ਕੋਈ ਟੱਪਣ ਨਹੀਂ ਦਿੰਦੇ। ਅਸੀਂ ਮੂੰਹ ਕਰਕੇ ਪਿੱਛੇ ਆਈ ਕਰ ਕਰਕੇ ਟੱਪ ਜਾਂਦੇ ਆ। ਬਾਈ ਸਾਡੀ ਕੋਈ ਗੱਲਬਾਤ ਨਹੀਂ ਸੁਣਦਾ, ਅਸੀਂ ਤਾਂ ਇੱਥੇ ਹੀ ਬੈਠਣਾ, ਨਿੱਕੇ ਨਿੱਕੇ ਜਵਾਕਾਂ ਨੂੰ ਇੱਥੇ ਹੀ ਮਰ ਜਾਣਾ।
ਜੇ ਸਾਨੂੰ ਅਸੀਂ ਨਹੀਂ ਪਸੰਦ ਤਾਂ ਸਾਡੀ ਜਗ੍ਹਾ ਖਰੀਦ ਲੈਣ, ਅਸੀਂ ਚਲੇ ਜਾਂਦੇ ਹਾਂ, ਸਾਨੂੰ ਪਾਕਿਸਤਾਨ ਛੱਡੇ ਆਉਣ ਚਾਹੇ।
ਇਹ ਠੇਕਾ ਕਿੰਨੇ ਟਾਈਮ ਤੋਂ ਇੱਥੇ ਖੁੱਲਿਆ ਹੋਇਆ ਹੈ?
ਇਹ ਠੇਕਾ 25-30 ਸਾਲਾਂ ਤੋਂ ਖੁੱਲਿਆ ਹੋਇਆ। ਉਦੋਂ ਸਾਡੇ ਪਿੰਡ ਦੇ ਲੋਕ ਬੋਲਦੇ ਹੀ ਨਹੀਂ ਹੈਗੇ। ਇੱਥੇ ਹੁਣ ਪਿੰਡ ਦੇ ਸਕੂਲ ਨਾਲ ਸਕੂਲ ਆ, ਗੁਰੂ ਘਰ ਆ ਇੱਥੇ ਜੀ, ਆ ਗੁਰੂ ਘਰ ਆ, ਕੋਈ ਇਸ ਚੀਜ਼ ਦਾ ਮੁੱਦਾ ਹੀ ਨਹੀਂ ਚੱਕ ਰਿਹਾ ਜੀ। ਸ਼ਾਮ ਨੂੰ ਸਾਥੋਂ ਲੰਘਿਆ ਨਹੀਂ ਜਾਂਦਾ ਜੀ, ਸਾਥੋਂ ਛੱਡੋ ਜੀ, ਕਿਸੇ ਪਿੰਡ ਦੇ ਵਸਨੀਕ ਤੋਂ ਲੰਘਿਆ ਨਹੀਂ ਜਾਂਦਾ।
ਇਹਦਾ ਆਪਾਂ ਕੋਈ ਨਾ ਕੋਈ ਹੱਲ ਕਰਦੇ ਆ। ਬਾਕੀ ਮੈਂ ਕਿਹਾ ਤੁਸੀਂ ਲਿਖ ਕੇ ਵੀ ਦਿਓ ਮੈਨੂੰ, ਤੇ ਮੈਨੂੰ ਜਿੱਥੇ ਲੋੜ ਆ ਮੈਨੂੰ ਨਾਲ ਲੈ ਕੇ ਚੱਲੋ, ਵੀ ਪੰਚਾਇਤ ਤੌਰ ਤੇ ਮੈਂ ਤੁਹਾਡੇ ਨਾਲ ਵੀ ਚੱਲੂਗਾ, ਠੀਕ ਹੈ?
ਉਹ ਤਾਂ ਕਹਿੰਦੇ ਆ ਜੀ ਅਸੀਂ ਕਾਫੀ ਟਾਈਮ ਤੋਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਦੀਆਂ ਰਸੀਦ ਦਿੱਤੀਆਂ ਨੇ ਐਪਲੀਕੇਸ਼ਨਾਂ, ਪਰ ਸਰਪੰਚ ਸਾਹਿਬ ਇਹਦੇ ਤੇ ਕਾਰਵਾਈ ਨਹੀਂ ਹੋਣ ਦੇ ਰਹੇ ਜੀ।
ਕਹਿੰਦੇ ਦੇਖੋ ਮੇਰੀ ਮੇਰੀ
ਅਸੀਂ ਪਹੁੰਚੇ ਹਾਂ ਹਲਕਾ ਬਠਿੰਡਾ ਦੇ ਪਿੰਡ ਅਬਲੂ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਦਾਰੂ ਵਾਲੇ ਠੇਕੇ ਦਾ ਵਿਰੋਧ ਕੀਤਾ ਜਾ ਰਿਹਾ ਹੈ। ਜਾਣਦੇ ਹਾਂ ਪੂਰੀ ਗੱਲਬਾਤ ਕੀ ਹੈ। ਬਾਈ ਜੀ, ਇਹ ਠੇਕੇ ਦਾ ਵਿਰੋਧ ਤੁਹਾਡੇ ਵੱਲੋਂ ਕਿਉਂ ਕੀਤਾ ਜਾ ਰਿਹਾ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਇੱਥੇ ਚੈਨਲ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਜੀ ਸ਼ਰਾਬ ਦਾ ਠੇਕਾ ਪਿੰਡ ਅਬਲੂ, ਜ਼ਿਲ੍ਹੇ ਬਠਿੰਡੇ ਦਾ, ਸਾਡੇ ਪਿੰਡ ਦੀ ਜ਼ਮੀਨ ਦੇ ਵਿੱਚ ਬਣਿਆ ਹੋਇਆ। ਆਹ ਰੋਡ ਤੁਸੀਂ ਦੇਖ ਰਹੇ ਆ, ਇਹ ਮੇਰੇ ਪਿੰਡ ਜ਼ਿਲ੍ਹਾ ਮੁਕਤਸਰ ਦਾ, ਉਹਦੇ ਉੱਤੇ ਸਾਰੀਆਂ ਦੁਕਾਨਾਂ ਨਜਾਇਜ਼ ਕਬਜ਼ਾ ਕਰਕੇ ਬਣਾਈਆਂ ਹੋਈਆਂ ਆਹ ਤੁਸੀਂ ਇਹ ਦੇਖ ਸਕਦੇ ਹੋ।
ਕਬਜ਼ਾ ਕਰਕੇ ਪਾਈਆਂ ਵੀ
ਇਹ ਪਹਿਲਾਂ ਠੇਕਾ ਹੋ ਉੱਥੇ ਸੀ, ਅਸੀਂ ਉਹ ਠੇਕੇਦਾਰਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਕੇ ਇੱਥੇ ਕਰਵਾ ਲਿਆ। ਜਦੋਂ ਇੱਥੇ ਕਰਵਾ ਲਿਆ, ਉਹ ਠੇਕੇਦਾਰ ਮੰਨ ਗਏ ਨੇ। ਹੁਣ ਇਹਨਾਂ ਨੇ ਚੱਕ ਕੇ ਇੱਥੇ ਕਰ ਦਿੱਤਾ, ਅੱਜ ਇੱਥੇ ਕਰ ਦਿੱਤਾ।
ਇੱਥੇ ਕਰਤਾ ਅੱਜ
ਪਿੰਡ ਅਬਲੂ ਦਾ ਗਗਨਾ ਸਰਪੰਚ ਆ, ਉਹਨੇ ਧੱਕੇ ਨਾਲ ਇੱਥੇ ਕਰਵਾਇਆ ਹੋਇਆ ਜੀ ਇਹ ਠੇਕਾ।
ਸਰਪੰਚ ਉਹਨੇ ਸਾਨੂੰ ਕਿਹਾ ਸੀ
ਇਹ ਹੁਣ ਸਾਨੂੰ ਕੀ ਇੱਥੇ ਪ੍ਰੋਬਲਮ, ਸਾਰੇ ਸਾਰੇ ਪਿੰਡਾਂ ਨੂੰ ਪ੍ਰੋਬਲਮ ਆ, ਸਾਨੂੰ ਕੱਲਿਆਂ ਨੂੰ, ਸਾਡੇ ਘਰ ਮਗਰਲੇ ਪਾਸੇ ਬਾਬਾ ਦੀਪ ਸਿੰਘ ਨਗਰ, ਸਾਰਿਆਂ ਨੂੰ ਇੱਥੇ ਆਈ ਐਕਸੀਡੈਂਟ ਹੋਣ ਕਰਕੇ ਮੁੰਡਾ ਮਰ ਗਿਆ ਸੀ ਇੱਥੇ। ਆਹ ਮੁੰਡਾ, ਆਹ ਦੁਕਾਨ ਵਾਲੇ ਦਾ ਭਰਾ, ਤੇ ਉਹਦਾ ਐਕਸੀਡੈਂਟ ਹੋ ਗਿਆ ਵਿਚਾਰੇ ਦਾ, ਉਹਦੀ ਮੌਤ ਹੋ ਗਈ। ਨੌਜਵਾਨ ਮੁੰਡਾ ਸੀ। ਸਾਰੇ ਦੋਨਾਂ ਪਿੰਡਾਂ ਨੂੰ ਤਕਲੀਫ ਆ, ਸਾਨੂੰ ਕੱਲਿਆਂ ਨੂੰ ਤਕਲੀਫ ਨਹੀਂ ਹੈਗੀ। ਆਹ ਠੇਕਾ ਚੁਕਵਾ ਕੇ ਮੈਂ ਇੱਥੇ ਬੇਨਤੀ ਕਰਕੇ ਇੱਥੇ ਕਰਵਾਤਾ। ਮੈਨੂੰ ਕਹਿੰਦੇ ਸਾਡਾ ਠੇਕਾ ਇੱਕ ਚੂੜੇ ਦੇ ਪੁੱਤ ਨੇ ਚੁਕਵਾਤਾ। ਮੈਂ ਤੁਹਾਨੂੰ ਚੂੜੇ ਪੁੱਤ ਲੱਗ ਰਿਹਾ ਜੀ? ਇੱਕ ਗੁਰੂ ਅੰਮ੍ਰਿਤਧਾਰੀ ਸਿੱਖ ਹੈ ਇੱਕ। ਇਹ ਆਹ ਚੀਜ਼ਾਂ ਸਾਡੇ ਨਾਲ ਵਿਤਕਰਾ ਹੋ ਰਿਹਾ। ਆਹ ਬੰਦਾ ਇਸ ਚੀਜ਼ ਦਾ ਗਵਾਹ ਆ, ਇਹ ਤਾਂ ਸਾਡੇ ਗਵਾਹ ਇਸ ਚੀਜ਼ ਦਾ।
ਕੀ ਤੁਸੀਂ ਇਸ ਦੇ ਬਾਰੇ ਕੋਈ ਪੰਚਾਇਤ ਨਾਲ ਗੱਲ ਕੀਤੀ ਜਾਂ ਪੰਚਾਇਤ ਦੇ ਕਿਸੇ ਸਰਪੰਚ ਨਾਲ ਗੱਲ ਕੀਤੀ ਹੈ ਤੁਹਾਨੂੰ?
ਸਰਪੰਚ ਛੱਡੋ ਜੀ, ਮੋਦੀ ਤੱਕ ਦੇਖੋ ਆ ਸਾਡੇ ਐਸਡੀਐਮ ਗਿੱਦੜਬਾਹਾ ਸਾਹਿਬ ਨੂੰ ਇੰਨੀਆਂ ਕੰਪਲੇਂਟਾਂ ਪਾਤੀਆਂ, ਬਠਿੰਡਾ ਦੇ ਡੀਸੀ ਅਹਿਮਦਪੁਰੇ ਜੀ, ਉਹਨਾਂ ਨੂੰ ਵੀ ਬਹੁਤ ਵਾਰੀ ਮਿਲ ਚੁੱਕਿਆ ਜੀ, ਕਿਸੇ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ ਜੀ। ਐਕਸਾਈਜ਼ ਵਿਭਾਗ ਦੇ ਅਫਸਰਾਂ ਨੂੰ, ਕਮਿਸ਼ਨਰਾਂ ਨੂੰ, ਸਭ ਨੂੰ ਮੈਂ ਮਿਲ ਚੁੱਕਿਆ, ਮੇਰੀਆਂ ਜੁੱਤੀਆਂ ਘਸੀਆਂ ਉੱਥੇ ਜਾ ਜਾ ਕੇ। ਸਿਰਫ ਸਾਡੇ ਪਿੰਡ ਦੇ ਵੀ ਕੁਝ ਕੁ ਬੰਦੇ ਇਹਨਾਂ ਨਾਲ ਰਲੇ ਹੋਏ ਆ, ਪੂਰੇ ਜ਼ੋਰ ਲਾਉਂਦੇ ਆ। ਗਗਨਾ ਸਰਪੰਚ ਕਹਿੰਦਾ ਕਿ ਵੀ ਇੱਕ ਦਾ ਪੁੱਤ ਸਾਡੇ ਤੋਂ ਉੱਪਰ ਹੋ ਗਿਆ। ਆਹ ਗੱਲਾਂ ਕਰਕੇ ਸਾਡੀ ਬੇਇੱਜ਼ਤੀ ਕਰਦੇ ਪਏ ਨੇ, ਅਸੀਂ ਸਾਰੇ ਪਰੇਸ਼ਾਨ ਆ। ਆਹ ਜਿਹੜੀਆਂ ਦੁਕਾਨਾਂ ਬਣਾਈਆਂ ਹੋਈਆਂ, ਇਹ ਬੂਸ਼ੀਆ ਦੇ ਵਿੱਚ ਖੇਡਾਂ ਚੱਲ ਰਹੀਆਂ, ਉਹਨਾਂ ਦਾ ਇਹਨਾਂ ਦਾ ਮੁੰਡਾ ਜੋਗਿੰਦਰ ਦਾ ਮੁੰਡਾ ਪ੍ਰਧਾਨ ਆ, ਇਹ ਉਸ ਪੈਸੇ ਦੀਆਂ ਬਣੀਆਂ ਹੋਈਆਂ। ਜਿਹੜਾ ਸਿੰਘ ਆ, ਇੱਕ ਗ੍ਰੰਥੀ ਸਿੰਘ ਆ, ਉਹ ਸ਼ਰਾਬ ਦੀਆਂ ਪੇਟੀਆਂ ਚੱਕ ਚੱਕ ਕੇ ਇੱਧਰ ਰੱਖੀਆਂ ਹੋਈਆਂ।
ਉਹ ਸ਼ਰਾਬ ਦਾ ਠੇਕੇ ਚੱਕਦਾ, ਉਹ ਸ਼ਰਾਬ ਦੇ
ਸਾਡੇ ਕੋਲ ਵੀ ਵੀਡੀਓ ਬਕਾਇਦਾ ਇਸ ਚੀਜ਼ ਦੀ। ਅਸੀਂ ਬਹੁਤ ਪਰੇਸ਼ਾਨ ਆ, 2-3 ਸਾਲ ਹੋ ਗਏ ਪਰੇਸ਼ਾਨ। ਚੱਲ ਜੇ ਸਾਨੂੰ ਅਸੀਂ ਨਹੀਂ ਪਸੰਦ ਤਾਂ ਸਾਡੀ ਜਗ੍ਹਾ ਖਰੀਦ ਲੈਣ, ਅਸੀਂ ਚਲੇ ਜਾਂਦੇ ਹਾਂ, ਸਾਨੂੰ ਪਾਕਿਸਤਾਨ ਛੱਡੇ ਆਉਣ ਚਾਹੇ। ਸਾਰਾ ਗਗਨਾ ਸਰਪੰਚ ਵੀ ਇਸ ਚੀਜ਼ ਦੇ ਮਗਰ ਪੂਰਾ ਫੁੱਲ ਜ਼ੋਰ ਲਾ ਲਿਆ। ਇੱਕ ਚਿੱਟੇ ਵਾਲਾ ਸਰਕਾਰ ਊਂ ਤਾਂ ਕਹਿੰਦੀ ਵੀ ਚਿੱਟੇ ਵਾਲਿਆਂ ਦੇ ਅਸੀਂ ਘਰ ਤੇ ਪੰਜੇ ਪੀਲਾ ਪੰਜਾ ਚਲਾਉਣੇ ਆ, ਘਰ ਤੇ ਕਿਉਂ ਨਹੀਂ ਚੱਲਦਾ ਪੀਲਾ ਪੰਜਾ?
ਇਹਨਾਂ ਤੇ ਕਿਉਂ ਨਹੀਂ ਚਲਾਉਂਦੇ?
ਕਿ ਪੀਲਾ ਪੰਜਾ ਘਰ ਤੇ ਵੀ ਚੱਲਣਾ ਚਾਹੀਦਾ ਇਸ ਚੀਜ਼ ਦਾ। ਫਿਰ ਇੱਥੇ ਕੀ ਆ, ਡੇਕ ਵੱਢੀ ਹੋਈ ਸੀ, ਇਹ ਡੇਕ ਵੱਢ ਕੇ ਇਹਨਾਂ ਨੇ ਡੇਕ ਵੱਢ ਕੇ ਘਰੇ ਲੈ ਜਾਂਦੇ ਸੀ। ਮੈਂ ਕੰਪਲੇਂਟ ਪਾਈ ਹੋਈ ਸੀ, ਸਾਡੇ ਭੈਣ ਜੀ ਆ ਪਿੰਡ ਕੋਟਲੀ ਦੇ, ਉਹਨਾਂ ਨੇ ਇਹਨਾਂ ਨੂੰ ਇੱਥੇ 16,000 ਰੁਪਈਆ ਪਾਇਆ ਸੜਕ ਦੀ ਡੇਕ ਵੱਢੀ ਜਿਹੜੀ ਜੰਗਲਾਤ ਵਿਭਾਗ ਦੀ। ਆਹ ਸਾਰੀਆਂ ਦੁਕਾਨਾਂ ਰੋਡ ਦੀ ਇੱਥੋਂ 60 ਫੁੱਟ ਜਗ੍ਹਾ ਹੁੰਦੀ ਆ, ਸਾਰੀਆਂ ਦੁਕਾਨਾਂ ਨਜਾਇਜ਼ ਕਬਜ਼ਾ ਕਰਕੇ ਬਣੀਆਂ ਹੋਈਆਂ ਇਹ। ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ, ਅਸੀਂ ਧਰਨਾ ਲਾਉਣੇ ਆ ਹੁਣ ਵੀ ਆ ਸਾਡਾ ਜੋ ਆਹ ਮੀਟ ਦੇ ਹਾਤੇ ਉੱਤੇ ਬਣੇ ਨੂੰ ਆਪਦੇ ਨੂੰ ਬਾਹਰ ਕਿਤੇ ਹੋਰ ਲੈ ਜਾਓ, ਇਹ ਸਾਡੇ ਸਾਰੇ ਆਬਾਦੀ ਦੇ ਵਿੱਚ ਆਉਂਦੇ ਨੇ। ਸੋ ਇਹੀ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ, ਨਹੀਂ ਅਸੀਂ ਜਾਂ ਓਨਾ ਚਿਰ ਇੱਥੋਂ ਉੱਠਣਾ ਨਹੀਂ ਹੈਗਾ, ਬੈਠੇ ਹਾਂ ਜੀ ਅਸੀਂ।
ਤੁਸੀਂ ਕਦੋਂ ਕਦੋਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਜਾਂ ਕੋਈ ਐਪਲੀਕੇਸ਼ਨ ਦਿੱਤੀ? ਕੀ ਤੁਹਾਡੇ ਕੋਲ ਉਹਨਾਂ ਦੇ ਕੋਈ ਪ੍ਰੂਫ ਹੈ?
ਦੋ ਹਾਂਜੀ, ਆ ਡਿਪਟੀ ਕਮਿਸ਼ਨਰ ਬਠਿੰਡਾ ਦੇ ਅਹਿਮਦ ਉਰੇ ਜੀ ਦੇ ਮੇਰੇ ਕੋਲੇ ਸਾਈਨ ਹੋਏ ਆ ਜੀ, ਆਹ ਦੇਖ ਲਓ ਇੱਕ ਮਿੰਟ। ਆਹ ਮੇਰੀ 3913 ਨੰਬਰ ਪੀਸੀ 3913 6/6/23 ਦੀ ਕੰਪਲੇਂਟ ਆ। ਫਿਰ ਆਹ ਦੇਖੋ ਬਠਿੰਡਾ ਡਿਪਟੀ ਕਮਿਸ਼ਨਰ ਬਠਿੰਡਾ ਦੀ ਹੈਗੀ 26/2/24 ਦੀ। 26/2/24 ਤੋਂ ਬਾਅਦ ਆ ਗਿਆ ਅਹਿਮਦ ਉਰੇ ਦੇ 11/9/23 ਦੇ ਸਾਈਨ ਹੋਏ ਸੀ। ਮੇਰੇ ਨਾਲ ਕਮਿਟਮੈਂਟ ਹੋਈ ਸੀ ਅਹਿਮਦਪੁਰੇ ਜੀ ਨਾਲ ਵੀ ਜਦੋਂ ਨਵਾਂ ਸੈਕਸ਼ਨ ਆ ਗਿਆ ਤੁਹਾਡਾ ਠੇਕਾ ਚੁਕਵਾ ਕੇ ਅਸੀਂ ਉੱਧਰ ਕਰਵਾ ਦਿਆਂਗੇ। ਉਹਨਾਂ ਨੇ ਵੀ ਕੋਈ ਸਾਡੀ ਸੁਣਵਾਈ ਨਹੀਂ ਕੀਤੀ।
ਸੁਣਵਾਈ ਨਹੀਂ ਕਿਸੇ ਨੇ ਨਹੀਂ।
ਅਸੀਂ ਸਿਰਫ ਨਵੇਂ ਠੇਕੇਦਾਰ ਆਏ ਸੀ, ਰਿਕੁਐਸਟ ਕੀਤੀ ਸੀ, ਉਹਨਾਂ ਨੇ ਕਰ ਲਿਆ। ਹੁਣ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਕਹਿੰਦੇ ਤੁਹਾਡੇ ਪਿੰਡ ਦਾ ਗਗਨਾ ਸਰਪੰਚ ਕਰਵਾਇਆ, ਗਗਨੇ ਸਰਪੰਚ ਨੇ ਚੁਕਵਾ ਕੇ ਸ਼ਰਾਬ ਦੀਆਂ ਪੇਟੀਆਂ ਇੱਧਰ ਕਰਵਾ ਦਿੱਤੀਆਂ ਦੁਕਾਨਾਂ ਦੇ ਵਿੱਚ। ਫਿਰ ਸਾਡੇ ਕਹਿੰਦੇ, ਉਹ ਕਹਿੰਦੇ ਸਾਡੀ ਮੁੱਛ ਨੀਵੀਂ ਹੁੰਦੀ ਆ। ਜੇ ਉਹਨਾਂ ਦੀ ਮੁੱਛ ਆ ਤਾਂ ਮੁੱਛ ਸਾਡੀ ਵੀ ਹੈਗੀ ਆ, ਅਸੀਂ ਵੀ ਮੁੱਛਾਂ ਵਾਲੇ ਆ। ਸਾਨੂੰ ਗੁਰੂ ਸਾਹਿਬ ਨੇ ਖਾਲਸਾ ਸਜਾਇਆ ਹੋਇਆ। ਇਨ ਗਰੀਬ ਸਿੱਖਣ ਕੋ ਦੇਊ ਪਾਤਸ਼ਾਹੀ, ਕਰੇ ਯਾਦ ਕਰੇ ਹਮਾਰੀ ਗੁਰਹਾਈ। ਸਾਨੂੰ ਸਿੱਖ ਬਣਾਇਆ, ਉਹ ਸਾਨੂੰ ਕਹਿੰਦੇ ਨੇ। ਫਿਰ ਲੋਕ ਕਹਿੰਦੇ ਜੀ ਇਹਦਾ ਦਾ ਮੁੱਦਾ ਬਣਾ ਲੈਂਦੇ ਆ, ਇਹ ਵੀ ਸਾਨੂੰ ਕਹਿੰਦੇ ਨੇ ਮੀਡੀਆ ਦੇ ਵਿੱਚ ਇਹ ਮੁੱਦਾ ਬਣ ਜਾਂਦਾ ਹੈਗਾ। ਫਿਰ ਹੁਣ ਦੱਸੋ ਵੀ ਮੈਂ ਤੁਹਾਨੂੰ ਕਿਸੇ ਪਾਸੇ ਦੀਂਹਦਾ ਜੀ। ਆਹ ਮੇਰੀ ਮਾਂ ਖੜੀ ਆ, ਆਹ ਮੇਰਾ ਪਿਓ ਖੜਾ, ਅਸੀਂ ਸਾਰੇ ਵੈਸ਼ਨੂੰ ਬੰਦੇ ਆ, ਗੁਰਸਿੱਖ ਪਰਿਵਾਰ ਆ ਸਾਡਾ। ਕੋਈ ਸਾਡਾ ਪਰਿਵਾਰ ਦੇ ਵਿੱਚੋਂ ਕੋਈ ਇੱਕ ਵੀ ਨਸ਼ਾ ਨਹੀਂ ਕਰਦਾ। ਇਹ ਗ੍ਰੰਥੀ ਹੋ ਕੇ ਇਹਨੂੰ ਗ੍ਰੰਥੀ।
ਸਾਡੇ ਘਰਾਂ ਦੇ ਪੀਂਦੇ ਨਹੀਂ, ਸਾਡੇ ਘਰਾਂ ਦੇ ਪੀਂਦੇ ਨਹੀਂ, ਕੋਈ ਵੀ ਨਹੀਂ ਪੀਂਦਾ।
ਸਿੰਘ ਨੂੰ ਗ੍ਰੰਥੀ ਦਾ ਸਨਮਾਨ ਕੀਤਾ ਹੋਇਆ, ਉਹ ਇਹ ਕਮਾਈਆਂ ਖਾਂਦੇ ਪਏ ਨੇ ਜੀ। ਆ ਜ਼ਮੀਨ ਮਗਰਲੇ ਪਾਸੇ, ਜ਼ਮੀਨ ਮਗਰਲੇ ਪਾਸੇ ਮੇਰੇ ਪਿੰਡ ਦੀ ਜ਼ਮੀਨ ਆ ਮਾਤੜ ਬੰਦਿਆਂ ਤੋਂ ਉਹਨਾਂ ਨੇ ਧੱਕੇ ਨਾਲ 30 ਸਾਲ ਪਹਿਲਾਂ ਗੋਲੀ ਚਲਾ ਕੇ, ਆਪ ਮੰਨੇ ਹੋਏ ਆ, ਗੋਲੀ ਚਲਾ ਕੇ ਕਬਜ਼ਾ ਕੀਤਾ ਹੋਇਆ ਇਹਨਾਂ ਬੰਦਿਆਂ ਨੇ ਇਹ ਜ਼ਮੀਨ ਉੱਤੇ।
ਉਹ ਤਾਂ ਪੇਟੀਆਂ ਚੱਕ ਚੱਕ ਰੱਖੀਆਂ ਅੱਜ
ਆ ਉਹ ਤੱਕ ਸਾਡੀ ਖੂਹ ਦੇ ਵਿੱਚ ਤਿੰਨ ਟਿੰਡਾਂ ਆਉਂਦੀਆਂ ਨੇ ਸਾਡਾ ਉੱਥੋਂ ਤੱਕ ਬਾਰਡਰ ਸਾਡੀ ਮੁਕਤਸਰ ਜ਼ਿਲ੍ਹੇ ਦੀ ਹੱਦ ਬਣਦੀ ਆ।
ਹਲਕਾ
ਸਾਰਾ ਇਹ ਸਾਡੇ ਨਜਾਇਜ਼ ਕਬਜ਼ਾ ਕਰਕੇ ਚੱਲ ਰਿਹਾ ਜੀ।
ਇਹ ਠੇਕਾ ਕਿੰਨੇ ਟਾਈਮ ਤੋਂ ਇੱਥੇ ਖੁੱਲਿਆ ਹੋਇਆ ਹੈ ਜੀ?
ਇਹ ਠੇਕਾ 25-30 ਸਾਲਾਂ ਤੋਂ ਖੁੱਲਿਆ ਹੋਇਆ। ਉਦੋਂ ਸਾਡੇ ਪਿੰਡ ਦੇ ਲੋਕ ਬੋਲਦੇ ਹੀ ਨਹੀਂ ਹੈਗੇ। ਇੱਥੇ ਹੁਣ ਪਿੰਡ ਦੇ ਸਕੂਲ ਨਾਲ ਸਕੂਲ ਆ, ਗੁਰੂ ਘਰ ਆ ਇੱਥੇ ਜੀ, ਆ ਗੁਰੂ ਘਰ ਆ, ਕੋਈ ਇਸ ਚੀਜ਼ ਦਾ ਮੁੱਦਾ ਹੀ ਨਹੀਂ ਚੱਕ ਰਿਹਾ ਜੀ।
ਆ ਗੁਰੂ ਘਰ ਮੁੱਦਾ ਹੀ ਨਹੀਂ ਚੱਕ ਰੱਖਿਆ।
ਅਸੀਂ ਸਿਰਫ ਮੁੱਦਾ ਚੱਕਦੇ ਹਾਂ ਕਿ ਉਹ ਉੱਥੇ ਜਾ ਕੇ ਦੇਖੋ, ਇੱਥੇ ਸ਼ਾਮ ਨੂੰ ਸਾਥੋਂ ਲੰਘਿਆ ਨਹੀਂ ਜਾਂਦਾ ਜੀ।
ਉੱਥੇ ਤਾਂ ਗੰਦ ਪਿਆ ਲੰਘਿਆ ਨਹੀਂ ਜਾਂਦਾ।
ਸਾਥੋਂ ਛੱਡੋ ਜੀ, ਕਿਸੇ ਪਿੰਡ ਦੇ ਵਸਨੀਕ ਤੋਂ ਲੰਘਿਆ ਨਹੀਂ ਜਾਂਦਾ। ਕੁਝ ਕੁ ਮੇਰੇ ਪਿੰਡ ਦੇ ਬੰਦੇ ਵੀ ਇਹਨਾਂ ਨਾਲ ਸਪੋਰਟ ਕਰਦੇ ਆ, ਜਿਹੜੇ ਆਪਦੇ ਆਪ ਨੂੰ ਕਮੇਟੀ ਦੇ ਮੈਂਬਰ ਸਮਝਦੇ, ਨਸ਼ਾ ਛਡਾਊ ਕਮੇਟੀ ਦੇ ਮੈਂਬਰ ਸਮਝਦੇ, ਉਹ ਵੀ ਸਪੋਰਟ ਕਰਦੇ ਨੇ ਇਹਨਾਂ ਦੀ। ਦੱਸੋ।
ਹਾਂਜੀ ਮਾਤਾ ਜੀ, ਆਪਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਇਸ ਠੇਕੇ ਤੋਂ ਜੀ?
ਅਸੀਂ ਬੇਟੇ ਦੇਖ, ਦਿੱਕਤਾਂ ਸਾਨੂੰ ਆਉਂਦੀਆਂ ਜਦੋਂ ਬੰਦੇ ਸ਼ਰਾਬ ਪੀ ਕੇ ਨੰਗੇ ਹੋ ਕੇ ਸਾਡੇ ਘਰਾਂ 'ਚ ਵੀ ਡਿੱਗਦੇ ਆ ਪੁੱਤ। ਸਾਨੂੰ ਦਿੱਕਤਾਂ ਆਉਂਦੀਆਂ ਹੀ ਆ। ਅਸੀਂ ਵੀਡੀਓ ਵੀ ਨੰਗਿਆਂ ਦੀ ਪਾਈ ਤਾਂ ਹੀ ਤਾਂ ਵੀ ਨਹੀਂ ਇਹਨਾਂ ਨੇ ਇੱਥੋਂ ਹਿਲਾਇਆ ਠੇਕਾ, ਜਮਾ ਹੀ ਨਹੀਂ ਹਿਲਾਇਆ ਠੇਕਾ ਪੁੱਤ। ਸਾਡਾ ਰਾਹ ਬੰਦ ਕਰ ਦਿੰਦੇ ਆ ਇਹ, ਸਾਡਾ ਰਾਹ ਜਮਾ ਬੰਦ ਕਰ ਦਿੰਦੇ ਆ। ਹੋਵੇ ਗੁਰਸਿੱਖ ਪਿਆਰਾ ਤੇ ਐ ਹੈਰਾਨ ਥੋੜੀ ਕਰਨਾ ਹੁੰਦਾ।
ਆ ਗਏ ਜੀ ਗੁਰਸਿੱਖ ਪਿਆਰੇ,
ਹੂੰ
ਕੀ ਤੁਸੀਂ ਸਰਪੰਚ ਨਾਲ ਇਹਦੇ ਬਾਰੇ ਕੋਈ ਇਕੱਠੇ ਹੋ ਕੇ
ਆ ਗਏ ਗ੍ਰੰਥੀ ਸਿੰਘ।
ਬਥੇਰੇ ਅਸੀਂ ਗਏ ਸੀ ਪੁੱਤ, ਗਏ ਸੀ।
ਕੋਈ ਗੱਲ ਕੀਤੀ?
ਦੱਸ ਕੀ ਕੀ ਕਹਿੰਦਾ ਸੀ ਸਰਪੰਚ, ਬੋਲ।
ਸਰਪੰਚ ਕਹਿੰਦਾ ਸੀ ਮੈਂ ਇੱਕ ਦੁਕਾਨ ਚੋਂ ਇੱਥੇ ਠੇਕਾ ਨਹੀਂ ਚੱਕਣ ਦਿੰਦਾ, ਇੱਥੇ ਹੀ ਰਹੂਗਾ।
ਉਹ ਇੱਥੇ ਹੀ ਰਹੂਗਾ।
ਹੈਂ, ਤੇ ਅੱਜ ਦੁਪਹਿਰੇ ਦੁਪਹਿਰੇ ਇਹਨਾਂ ਨੇ ਚੋਰੀਆਂ ਚੱਕ ਕੇ ਦੁਪਹਿਰੇ ਦੁਪਹਿਰੇ ਠੇਕਾ ਇੱਥੇ ਰੱਖ ਲਿਆ।
ਕੀ ਇਸ ਤੋਂ ਬਾਅਦ ਪਹਿਲਾਂ ਕਿਤੇ ਹੋਰ ਸੀ ਜਾਂ ਇਸ ਤੋਂ ਬਦਲ ਕੇ ਇਹਨਾਂ ਨੇ ਇੱਥੇ ਰੱਖਿਆ?
ਪਹਿਲਾਂ ਹੋ ਸਿਰੇ ਤੇ ਸੀ, ਹੋ ਉੱਥੇ ਚੁੰਡ ਤੇ ਕਮਰਾ ਉਹਦੇ 'ਚ ਸੀ।
ਉੱਥੇ ਰਾਹ ਤੇ ਸੀ ਪੁੱਤ ਸਾਡੇ, ਉਹਦੇ ਸੀ।
ਉੱਥੋਂ ਪੀ ਕੇ ਦਾਰੂ ਸਾਡਾ ਸ਼ਾਮ ਨੂੰ ਹੱਜ ਨਹੀਂ ਕੋਈ ਲੰਘਣ ਦਾ, ਨਾ ਬੁੜੀ ਦਾ ਨਾ ਕੁੜੀ ਦਾ। ਅਸੀਂ ਬਹੁਤ ਇਸ ਗੱਲੋਂ ਦੁਖੀ ਆ।
ਇੱਥੋਂ ਸਕੂਲ ਕਿੰਨੀ ਕੁ ਦੂਰ ਹੈ? ਜਿਵੇਂ ਕਿ ਤੁਹਾਡੇ ਵੱਲੋਂ ਦੱਸਿਆ ਗਿਆ
ਸਕੂਲ ਆ ਅੱਗੇ ਰਹਿ ਗਿਆ, ਹੋ ਥੋੜਾ ਜਿਹਾ ਅੱਗੇ ਰਹਿ ਗਿਆ ਬਸ।
ਕਿ ਇੱਥੇ ਸਕੂਲ ਵੀ ਨੇੜੇ ਹੈ, ਕਿ ਬੱਚੇ ਪਿੰਡ ਦੇ ਬੱਚੇ ਵੀ ਇੱਥੋਂ ਲੰਘਦੇ ਹੋਣੇ ਆ ਔਰ ਬੀਬੀਆਂ ਵੀ ਲੰਘਦੀਆਂ ਹੋਣੇ, ਕਿ ਉਹਨਾਂ ਨੂੰ ਕੀ ਦਿੱਕਤ ਆਉਂਦੀ ਹੈ ਜੀ?
ਹਾਂ, ਸਕੂਲ ਵੀ ਨੇੜੇ ਆ। ਲੰਘਦੇ ਆ, ਲੰਘਦੇ ਆ, ਲੰਘਦੇ ਆ, ਸਾਰੇ ਲੰਘਦੇ ਆ। ਹਾਂ, ਸਾਰਿਆਂ ਨੂੰ ਦਿੱਕਤ ਆਉਂਦੀ ਹੈ। ਹੈਂ, ਅਸੀਂ ਤਾਂ ਹੁਣ ਦੁਖੀ ਹੋਏ ਪਏ, ਹਰ ਕਿਸੇ ਦਾ ਧਰਨਾ ਲਾਵਾਂਗੇ ਜੇ ਨਾ ਇਹ ਚੱਕਣਗੇ ਤਾਂ ਫਿਰ।
ਅਸੀਂ ਤਾਂ ਉੱਠਦੇ ਹੀ ਨਹੀਂ, ਇੱਥੇ ਹੀ ਰਿਹਾ ਕਰੇ।
ਹਾਂ,
ਇਹਨਾਂ ਤੇ ਸ਼ਰਾਬ ਨਹੀਂ ਵਿਕਣ ਦਿੰਦੇ, ਅਸੀਂ ਨਿੱਤ ਬੈਠਿਆ ਕਰੇ ਭਾਈ, ਅਸੀਂ ਨਿੱਤ ਬੈਠੇ ਨਿੱਕੇ ਨਿੱਕੇ ਜਵਾਕਾਂ ਨੂੰ ਲੈ ਕੇ ਇੱਥੇ ਹੀ ਬੈਠਿਆ ਕਰੇ। ਨਾ ਸਾਡੀ ਥਾਂ ਕੇ ਪੈਸਾ ਦੇ ਦੇ, ਅਸੀਂ ਤਾਂ ਪਿੰਡੋਂ ਹੀ ਉੱਠ ਜਾਣਗੇ ਵੀਰੇ, ਅਸੀਂ ਰਹਿੰਦੇ ਹੀ ਨਹੀਂ ਇੱਥੋਂ।
ਇੱਥੋਂ ਹੀ ਜਾ ਵੜਾਂਗੇ।
ਇਹਨਾਂ ਨੂੰ ਸਾਡੀ ਲੋ ਲਿਆ ਨਾ, ਉੱਥੇ ਬੰਦੇ ਨੰਗੇ ਹੋਏ ਕਿ ਪਈ ਜਾਂਦੇ, ਅਸੀਂ ਟੱਪਦੇ ਦੁਕਾਨ ਤੇ ਜਾਂਦੇ, ਸਾਨੂੰ ਕੋਈ ਟੱਪਣ ਨਹੀਂ ਦਿੰਦੇ। ਅਸੀਂ ਮੂੰਹ ਕਰਕੇ ਪਿੱਛੇ ਆਈ ਕਰ ਕਰਕੇ ਟੱਪ ਜਾਂਦੇ ਆ। ਬਾਈ ਸਾਡੀ ਕੋਈ ਗੱਲਬਾਤ ਨਹੀਂ ਸੁਣਦਾ। ਅਸੀਂ ਤਾਂ ਇੱਥੇ ਹੀ ਬੈਠਣਾ, ਨਿੱਕੇ ਨਿੱਕੇ ਜਵਾਕਾਂ ਨੂੰ ਇੱਥੇ ਹੀ ਮਰ ਜਾਣਾ, ਸਾਡੀ ਕੋਈ ਨਹੀਂ ਸੁਣੂਗਾ ਤਾਂ ਅਸੀਂ ਇੱਥੇ ਜਾਂਦੇ ਹੀ ਨਹੀਂ ਕਿੱਥੋਂ।
ਜਦੋਂ ਚੱਕਿਆ ਜਾਊਗਾ ਜਾਂ ਫਿਰ ਅਸੀਂ ਮਰ ਜਾਂਗੇ ਜਾਂ ਕੋਈ ਸਾਥੋਂ ਮਰ ਜਾਊਗਾ।
ਪਿੰਡ ਵਾਸੀ ਠੇਕੇ ਤੋਂ ਤੰਗ ਆ ਕੇ ਪਿੰਡ ਛੱਡਣ ਤੱਕ ਦੀ ਤਿਆਰੀ ਕਰ ਰਹੇ ਨੇ।
ਹਾਂ।
ਹਾਂਜੀ ਬਾਈ ਜੀ, ਤੁਹਾਡਾ ਅੱਗੇ ਦਾ ਕੀ ਪ੍ਰੋਸੈਸ ਰਹੇਗਾ ਕਿ ਇਸ ਠੇਕੇ ਨੂੰ ਚੁਕਾਉਣ ਦੇ ਬਾਰੇ?
ਅਸੀਂ ਇੱਥੇ ਬੈਠੇ ਆ, ਕਿਤੇ ਨਹੀਂ ਜਾਂਦੇ ਜੀ। ਬਸ ਅਸੀਂ ਉਹਨਾਂ ਨੇ ਸ਼ਰਾਬ ਕਿਸੇ ਨੂੰ ਕੁਛ ਨਹੀਂ ਕਹਿੰਦੇ, ਸ਼ਰਾਬ ਅਸੀਂ ਵਿਕਣ ਨਹੀਂ ਦੇਣੀ ਹੈਗੀ।
ਬਸ ਗਗਨਾ ਸਰਪੰਚ ਅਬਲੂ ਮੁਰਦਾਬਾਦ, ਮੁਰਦਾਬਾਦ। ਗਗਨਾ ਸਰਪੰਚ ਸਾਡੇ ਸ਼ਰਾਬ ਦਾ ਠੇਕਾ ਰਖਾਉਣ ਵਾਲਾ ਗਗਨਾ ਸਰਪੰਚ ਮੁਰਦਾਬਾਦ, ਮੁਰਦਾਬਾਦ। ਗਗਨਾ ਸਰਪੰਚ ਅਬਲੂ ਮੁਰਦਾਬਾਦ, ਮੁਰਦਾਬਾਦ। ਜਿਹੜਾ ਗਗਨਾ ਜੀ ਇੱਕ ਸਕੂਲ ਦਾ ਟੀਚਰ ਆ, ਇਹ ਟੀਚਰਾਂ ਨੂੰ ਕੀ ਸਿੱਖਿਆ ਦੇਊਗਾ ਇਹ ਜੀ? ਇਹ ਟੀਚਰ ਹੋ ਕੇ ਜਵਾਕਾਂ ਨੂੰ ਕੀ ਸਿੱਖਿਆ ਦੇਊਗਾ ਇਹ?
ਜਵਾਕਾਂ ਨੂੰ ਕੀ ਸਿੱਖਿਆ ਦੇਊਗਾ?
ਮਹਿਮੇ ਦਸ਼ਮੇਸ਼ ਪਬਲਿਕ ਸਕੂਲ ਇਹ ਚਲਾ ਰਿਹਾ, ਇਹ ਕੀ ਸਿੱਖਿਆ ਦੇਊਗਾ?
ਨਸ਼ੇ ਦਾ ਦੇਊਗਾ।
ਠੇਕੇ ਵੀ ਠੇਕੇ ਤੋਂ ਸ਼ਰਾਬ ਪੀਣ ਜਾਇਆ ਕਰੋ ਤੁਸੀਂ ਜੋ ਇਹਦਾ।
ਇਹ ਜਿਹੜਾ ਟੀਚਰ ਹੀ ਨਹੀਂ ਕਰੇਗਾ ਤਾਂ ਦੂਜਿਆਂ ਨੂੰ
ਮਤਲਬ ਕਿ ਸਰਪੰਚ ਜੋ ਇਹ ਠੇਕਾ ਚਲਾ ਰਿਹਾ, ਉਹ ਇੱਕ ਇਹਦੇ ਨਾਲ ਇੱਕ ਸਕੂਲ ਵੀ ਚਲਾ ਰਿਹਾ ਹੈ।
ਹਾਂ ਜੀ, ਇੱਕ ਸਕੂਲ ਵੀ ਚਲਾ ਰਿਹਾ। ਬਾਕੀ ਸਿਰੇ ਜਿਹੜਾ ਸਰਪੰਚ ਦਾ ਘਰ ਆ, ਉਹ ਮੇਰੇ ਪਿੰਡ ਮੁਕਤਸਰ ਜ਼ਿਲ੍ਹੇ ਦੀ ਜ਼ਮੀਨ ਦੇ ਵਿੱਚ ਆਉਂਦਾ। ਉਹ ਅਬਲੂ ਸਰਪੰਚ ਬਠਿੰਡੇ ਜ਼ਿਲ੍ਹੇ ਦਾ ਸਰਪੰਚ ਆ ਉਹ। ਆ ਸਾਰਾ ਏਰੀਆ ਆਪਾਂ ਕਿਸੇ ਨੂੰ ਹੋਰ ਕਿਸੇ ਨੂੰ ਕੁਛ ਨਹੀਂ ਕਹਿੰਦੇ, ਬੈਠੇ ਰਹਿਣ ਭਾਵੇਂ ਹੋਰ ਆ ਜਾਣ, ਕੋਈ ਚੱਕਰ ਨਹੀਂ, welcome ਆ ਸਾਡੇ ਨਹੀਂ।
ਉਹ ਤਾਂ ਬਹਿ ਜਾਣ, ਸਾਨੂੰ
ਪਰ ਆ ਸਾਨੂੰ ਆ ਕੇ ਦੁਖੀ ਕਰਦੇ ਆ ਸਾਡੇ ਪਿੰਡ 'ਚ ਰਹਿ ਕੇ ਜੀ।
ਕਰਦੇ ਸਾਨੂੰ
ਸਾਡੇ ਪਿੰਡ 'ਚ ਹੀ ਰਹਿ ਕੇ ਸਰਪੰਚ ਬਣਿਆ ਹੋਇਆ ਪਰਲੇ ਅਬਲੂ ਜ਼ਿਲ੍ਹੇ ਦਾ ਉਹ ਜੀ, ਉਹ ਬੰਦਾ।
ਜਿਵੇਂ ਕਿ ਇੱਕ ਪਾਸੇ ਸਰਕਾਰ ਵੱਲੋਂ ਵੱਡੇ ਚਲਾਏ ਗਏ, ਪ੍ਰਸ਼ਾਸਨ ਵੱਲੋਂ ਚਲਾਇਆ ਗਿਆ ਕਿ ਯੁੱਧ ਨਸ਼ਿਆਂ ਵਿਰੁੱਧ, ਇੱਕ ਪਾਸੇ ਤਾਂ ਪਿੰਡ ਵਿੱਚ ਰੋਕ ਰਹੇ ਆ ਕਿ ਯੁੱਧ ਨਸ਼ਾ ਨਾ ਵੇਚਿਆ ਜਾਵੇ, ਦੂਜੇ ਪਾਸੇ ਇੱਕ ਸਰਪੰਚ ਵੱਲੋਂ ਹੀ ਇੱਥੇ ਠੇਕਾ ਖੁਲਵਾਇਆ ਗਿਆ ਹੈ।
ਆ ਇੱਕ ਤਾਂ ਉਹ ਨਸ਼ੇ ਵੇਚਦਾ ਵੇਚਦਾ, ਉਹਦਾ ਨਾਮ ਜੱਦਾ, ਉਹ ਬੰਦਾ ਵੀ ਇਸ ਦੇ ਵਿੱਚ ਪੂਰਾ ਹੱਥ ਆ। ਉਹ ਸਰਕਾਰ ਉਹਦੇ ਘਰ ਤੇ ਕਿਉਂ ਨਹੀਂ ਪੀਲਾ ਪੰਜਾ ਚੱਲਦਾ? ਗਰੀਬ ਜੋ ਕਿ ਮਾੜਾ ਮੋਟਾ ਨਸ਼ਾ ਵੇਚਦਾ, ਉਹਦੇ ਘਰ ਤੇ ਪੀਲਾ ਪੰਜਾ ਚੱਲਦਾ। ਉਹਦੇ ਕੋਠੀ ਪਾਈ ਬੈਠਾ, ਜ਼ਮੀਨਾਂ ਬਣਾਈ ਬੈਠਾ, ਮੇਰੇ ਪਿੰਡ ਦੀ 20 20 ਕਨਾਲਾਂ ਜ਼ਮੀਨ ਨੱਪੀ ਬੈਠਾ, ਉਹ ਤੇ ਪੀਲਾ ਪੰਜਾ ਪ੍ਰਸ਼ਾਸਨ ਬਠਿੰਡਾ ਕਿਉਂ ਨਹੀਂ ਚਲਾਉਂਦਾ? ਕੀ ਵਜ੍ਹਾ ਕੀ ਹੈਗੀ ਹੈ ਜੀ? ਚਿੱਟਾ ਵੇਚਦਾ ਫੜਿਆ ਗਿਆ, ਆਹ ਦੇਖੋ, ਆਹ ਦੇਖੋ, ਉਹਦੀ ਗੱਡੀ ਵੀ ਫੜੀ ਗਈ ਹੋਈ ਹੈ। ਹਲੇ ਵੀ ਵੇਚਦਾ, ਹਲੇ ਵੀ ਵੇਚਦਾ। ਉਹਨੇ ਹਜ਼ਾਰਾਂ ਮੁੰਡੇ ਇਸ ਇਹ ਏਰੀਏ ਦੇ ਨਸ਼ੇ ਤੇ ਲਾ ਰੱਖੇ ਨੇ ਉਹ ਬੰਦੇ ਨੇ।
ਕੀ ਪੁਲਿਸ ਪ੍ਰਸ਼ਾਸਨ ਇੱਥੇ ਕੋਈ ਮੌਕਾ ਵੇਖਣ ਆਇਆ ਜਾਂ ਫਿਰ ਕੋਈ ਉਹਨਾਂ ਤੇ ਕੋਈ ਕਾਰਵਾਈ ਵਗੈਰਾ ਕੀਤੀ ਉਹਨਾਂ ਨੇ?
ਉਹ ਉਹਨਾਂ ਦੀ ਵੱਡਿਆਂ ਨਾਲ ਬਣਦੀ ਹੈ ਜੀ। ਪੁਲਿਸ ਪ੍ਰਸ਼ਾਸਨ ਕੀ ਕਰੂ? ਸਿਆਸੀ ਦਬਾਅ ਪੈ ਜਾਂਦਾ, ਆਉਂਦਾ ਹੀ ਨਹੀਂ ਕੋਈ ਜੀ, ਸਿਆਸੀ ਦਬਾਅ ਪੈ ਜਾਂਦਾ।
ਸੌਂਦੇ ਨਹੀਂ, ਸੌਂਦੇ ਹੀ ਨਹੀਂ, ਸੌਂਦੇ ਹੀ ਨਹੀਂ।
ਆਹ ਬੰਦੇ ਨੂੰ ਪੁੱਛੋ, ਮੌਜੂਦਾ ਗਵਾਹ ਜੀ, ਜਿਹੜਾ ਸਾਨੂੰ ਸਾਡੀਆਂ ਜਾਤਾਂ ਪਰਖਦੇ ਇੱਥੇ ਕੱਲ ਪਰਸੋਂ ਗਾਲਾਂ ਕੱਢ ਕੇ ਗਏ ਆ, ਕਹਿੰਦੇ ਰੋਜ਼ ਚੜਾਮ ਇਕੱਠੀ ਹੋ ਕੇ ਆ ਜਾਂਦੀ ਹੈ, ਕਤੀੜਾ ਹੈਗਾ, ਰੋਜ਼ ਚੜਾਮ ਇਕੱਠੀ ਹੋ ਕੇ ਆ ਜਾਂਦੀ ਹੈ।
ਆਵੇ ਕਤੀੜਾ ਹੈਗਾ ਤੇ ਇਹਨਾਂ ਨੂੰ ਕੀ ਪਤਾ।
ਦੱਸੋ ਜੀ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਚਾਹੁੰਦੇ ਆ ਵੀ ਇਹ ਠੇਕਾ ਇਸ ਰੋਡ ਦੇ ਉੱਪਰ ਚੱਕ ਕੇ ਕਿਸੇ ਆਪਦੇ ਆਪਦੇ ਏਰੀਏ 'ਚ ਲੈ ਜਾਣ, ਭਾਵੇਂ ਜੇ ਜ਼ਿਆਦਾ ਹੀ ਆ ਇਹ ਆਪਦੇ ਘਰੇ ਲੈ ਜਾਣ, ਨਹੀਂ
ਫਿਰ ਅਸੀਂ
ਘਰੇ ਲੈ ਜਾਣ ਬਾਈ, ਆਪਦੇ ਘਰੇ ਲੈ ਜਾਏ ਬਾਈ, ਗਗਨਾ ਸਰਪੰਚ ਲੈ ਜਾਏ ਘਰੇ
ਗਗਨਾ ਸਰਪੰਚ ਆਪਦੇ ਘਰੇ ਲੈ ਜੀ।
ਬਈ ਤੁਹਾਨੂੰ ਕੀ ਕੀ ਦਿੱਕਤਾਂ ਆਉਂਦੀਆਂ ਇਸ ਠੇਕੇ ਤੋਂ ਜੀ?
ਆਪਦੇ।
ਬਸ ਇੱਕ ਤਾਂ ਬਾਈ ਜੀ ਇਹ ਆ, ਜੇ ਤਾਂ ਆਉਂਦੇ ਆ ਇਹ ਕੋਈ ਗੱਲ ਨਹੀਂ, ਚੱਲ ਪਿਆਰ ਮੁਹੱਬਤ ਨਾਲ ਸਭ ਕੁਛ ਕੀਤਾ ਤੇ ਬੰਦਾ ਮੰਨ ਜਾਂਦਾ ਹੈਗਾ। ਜੇ ਕੋਈ ਆਂਦਾ ਠੇਕਾ ਇੱਧਰੋਂ ਇੱਧਰ ਕਿਵੇਂ ਹੋ ਗਿਆ ਬਾਈ ਜੀ, ਉਹ ਐਵੇਂ ਕਤੀੜਾ ਹੈਗਾ, ਆਹ ਵਾਸਤੇ ਵਾਲੇ ਕਤੀੜਾ ਹੈਗਾ ਭੌਂਕੀ ਜਾਂਦੇ ਹੈਗੇ, ਤਾਂ ਥੋੜ੍ਹਾ ਜਿਹਾ ਇੱਧਰ ਹੋਇਆ। ਅਸੀਂ ਇਹ ਕਹਿਣਾ ਵੀ ਅਸੀਂ ਬੰਦੇ ਹਾਂ, ਇਨਸਾਨ ਆ, ਕੋਈ ਕੁੱਤਿਆਂ ਦੇ ਕੁੱਤਿਆਂ ਤਰ੍ਹਾਂ ਤਾਂ ਹੈ ਨਹੀਂ ਗੇ। ਚੱਲ ਬੋਲਣ ਦੀ ਅਕਲ ਹੀ ਸਿੱਖ ਲੈਣ, ਚੱਲ ਕੋਈ ਗੱਲ ਨਹੀਂ, ਰੱਖਿਆ ਤਾਂ ਹੈਗਾ ਹੀ ਹੈਗਾ, ਅਕਲ ਤਾਂ ਹੋਣੀ ਚਾਹੀਦੀ ਬੋਲਣ ਦੀ ਵੀ। ਸਾਡੇ ਭੈਣ ਭਾਈ ਆ ਸਾਡੇ, ਸਾਥੋਂ ਵੀ ਕੱਲ੍ਹ ਨੂੰ ਕੰਮ ਲੈਣਾ ਇਹਨਾਂ ਨੇ, ਕਿਤੇ ਨਾ ਕਿਤੇ ਜ਼ਰੂਰਤ ਕੁੱਤੇ ਤੱਕ ਵੀ ਆਪਾਂ ਨੂੰ ਪੈ ਜਾਂਦੀ ਹੈ। ਅਸੀਂ ਤਾਂ ਫੇਰ ਵੀ ਇਨਸਾਨ ਆ ਜੀ।
ਜਿਵੇਂ ਕਿ ਮਾਤਾ ਵੱਲੋਂ ਦੱਸਿਆ ਗਿਆ ਕਿ ਤੁਹਾਡੇ ਪਰਿਵਾਰ ਦੇ ਕਿਸੇ ਮੈਂਬਰ ਦਾ ਇੱਥੇ ਐਕਸੀਡੈਂਟ ਹੋਇਆ ਹੈ।
ਹਾਂ ਹੋਇਆ, ਸਾਡੇ ਇੱਕ ਮੁੰਡਾ ਇੱਥੇ ਮਰਿਆ, ਮੁੰਡੇ ਦਾ ਹੋਇਆ।
ਆਹ ਮੁੰਡੇ ਦਾ ਹੋਇਆ, ਭਰਾ ਦਾ ਇੱਥੋਂ ਐਕਸੀਡੈਂਟ ਹੋਇਆ, ਮਰਿਆ, ਮੌਤ ਹੋਈ ਹੈ।
ਸਾਡੇ ਅਸੀਂ ਬਹਿੰਦੇ ਉੱਠਦੇ ਸੀ, ਮੇਰੀ ਪੂਰੀ ਮੁੰਡੇ ਨਾਲ ਲਿਹਾਜ਼ ਸੀਗੀ ਤੇ ਕੁਦਰਤੀ ਇੱਥੇ ਕਿਤੇ ਤੇਲ ਪਾਉਣ ਆ ਕੇ ਆਇਆ, ਟਰਾਲਾ ਖੜਾ ਸੀਗਾ ਇੱਥੇ, ਗੱਡੀਆਂ ਇਕੱਠ ਪੂਰਾ ਸੀਗਾ, ਟਰਾਲੇ ਦੇ ਵਿੱਚ ਮੋਟਰਸਾਈਕਲ ਵੱਜ ਗਿਆ ਤੇ ਬਸ ਮਰਨ 15 ਦਿਨ ਹਸਪਤਾਲ ਦਾਖਲ ਰਿਹਾ ਮਰ।
ਬਹੁਤ ਹੋ ਗਈ।
ਆਹ ਹਾਤਿਆਂ ਕਰਕੇ ਆ ਕੁੱਤੇ ਇੱਥੇ ਘੱਟੋ ਘੱਟ 20 25 ਕੁੱਤੇ ਆ। ਅਸੀਂ ਨਾ ਸਾਡੇ ਨਿੱਕੇ ਨਿੱਕੇ ਜਵਾਕ ਆ, ਅਸੀਂ ਇੱਥੋਂ ਆਪਦੇ ਜਵਾਕਾਂ ਨੂੰ, ਇੱਥੇ ਮੇਰਾ ਬੇਟਾ ਪੜ੍ਹਦਾ ਸੀ, ਚਾਰ ਜਣੇ ਛੱਡਣ ਆਉਣੇ ਉਹਨੂੰ, ਚਾਰ ਜਣੇ ਲੈ ਕੇ ਜਾਂਦੇ ਆ। ਕਿਤੇ ਕੱਲ੍ਹ ਨੂੰ ਸਾਡੇ ਕੋਈ ਪਰਿਵਾਰ ਦੇ ਵਿੱਚੋਂ ਬੱਚੇ ਨੂੰ ਕਿਸੇ ਕੁੱਤਿਆਂ ਕਾਰਨ, ਦੇਖਿਆ ਹੀ ਤੁਸੀਂ ਕਿੱਡੀਆਂ ਦੁਰਘਟਨਾ ਹੋ ਰਹੀਆਂ, ਕੋਈ ਪ੍ਰੋਬਲਮ ਨਾ ਹੋ ਜੇ।
ਬੱਚਿਆਂ ਦੀਆਂ ਬਹੁਤ ਮੌਤਾਂ ਹੋ ਗਈਆਂ ਜੀ।
ਸਾਰੇ ਦੇ ਦੋ ਜਣੇ ਤਿੰਨ ਜਣੇ ਪਰਿਵਾਰ ਦੇ ਚੜਾਉਣ ਆਉਣੇ ਆ ਉਹਨੂੰ ਵੈਨ ਦੇ ਉੱਪਰ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨੂੰ ਆਪਦੇ ਠੇਕੇ ਨੂੰ ਚੱਕ ਕੇ ਕਿਸੇ ਆਪਦੇ ਏਰੀਏ 'ਚ ਕਿਲੋਮੀਟਰ ਅਬਲੂ ਪਿੰਡ, ਅਸੀਂ ਵੀ ਨਹੀਂ ਕਹਿੰਦੇ ਵੀ ਕਿਲੋਮੀਟਰ ਕਿਤੇ ਦੂਰ ਲੈ ਜਾਣ।
ਆਹੀ ਦਾ ਜੀ ਹੱਥ ਬੰਨ੍ਹ ਕੇ ਬੇਨਤੀ
ਸੁਰਿੰਦਰ ਕੰਬੋਜ ਗੱਲ ਕਰ ਰਿਹਾ ਜੀ RMB television ਤੋਂ।
ਜੀ ਬਾਈ ਜੀ, ਹਾਂਜੀ ਸੁਰਿੰਦਰ ਜੀ, ਕੀ ਹਾਲ ਚਾਲ ਹੈ?
ਬਾਈ ਜੀ, ਤੁਹਾਡੇ ਪਿੰਡ ਵਿੱਚ ਧਰਨਾ ਲਗਾਇਆ ਗਿਆ ਪਿੰਡ ਵਾਸੀਆਂ ਵੱਲੋਂ ਠੇਕੇ ਦੀ ਸ਼ਿਫਟਿੰਗ ਨੂੰ ਲੈ ਕੇ।
ਠੀਕ ਹੈ ਜੀ। ਜੀ।
ਉਹਦੇ ਤੇ ਤੁਹਾਡੇ ਤੇ ਇਲਜ਼ਾਮ ਲੱਗੇ ਨੇ ਕਿ ਸਰਪੰਚ ਨੇ ਇਹਨਾਂ ਠੇਕੇਦਾਰ ਨਾਲ ਰਲ ਕੇ ਠੇਕਾ ਖੁਲਵਾਇਆ ਜੀ।
ਇਹ ਹੈ ਬਾਈ ਜੀ, ਇਹ ਨਾ ਆਪਣੇ ਜਿਹੜੇ ਇੱਥੇ ਦੋ ਕੁ ਤਿੰਨ ਘਰ ਰਹਿੰਦੇ ਆ ਪਿਛਲੇ ਪਾਸੇ।
ਜੀ।
ਹਾਂ, ਉਹ ਨਾ ਮੇਰੇ ਕੋਲੇ ਆਏ ਸੀ ਦੋ ਤਿੰਨ ਜਾਣੇ।
ਹਾਂਜੀ।
ਉਹ ਕਹਿੰਦੇ ਵੀ ਸਾਡੇ ਰਸਤੇ ਦੇ ਵਿੱਚ ਨਾ ਇੱਕ ਠੇਕਾ ਖੁੱਲਿਆ ਹੈ, ਜੋ ਕਿ ਕਾਫੀ ਸਮੇਂ ਪੁਰਾਣਾ, ਮੇਰੀ ਤਾਂ ਉਮਰ ਤੋਂ ਵੀ ਮੰਨ ਕੇ ਚਲੋ ਪੁਰਾਣਾ ਹੋਊਗਾ ਉਹ।
ਹਾਂਜੀ।
ਹਾਂਜੀ, ਤੇ ਉਹ ਠੇਕਾ ਜਿਹੜਾ ਖੁੱਲਿਆ, ਕਹਿੰਦੇ ਵੀ ਉੱਥੇ ਸਾਨੂੰ ਠੇਕੇ ਦੀ ਪ੍ਰੋਬਲਮ ਆਉਂਦੀ ਹੈ। ਵੀ ਠੇਕਾ ਸਾਡੇ ਲੇਡੀਜ਼ ਵਗੈਰਾ ਵੀ ਲੰਘਦੀਆਂ ਤੇ ਉਹਦੇ ਵਿੱਚ ਸਾਨੂੰ ਦਿੱਕਤ ਪੈਦਾ ਹੁੰਦੀ ਹੈ, ਕਿਉਂਕਿ ਉੱਥੇ ਸ਼ਰਾਬ ਪੀਣ ਵਾਲੇ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ ਜੀ।
ਹਾਂਜੀ। ਹਾਂਜੀ।
ਮੈਂ ਉਹਨਾਂ ਨੂੰ ਕਿਹਾ ਜੀ, ਮੈਂ ਕਿਹਾ ਚਲੋ ਇਹ ਤੁਹਾਡੀ ਮਤਲਬ ਕਿ ਸਮੱਸਿਆ ਵੀ ਜਾਇਜ਼ ਹੀ ਹੈ।
ਹਾਂਜੀ।
ਤੇ ਇਹਦਾ ਆਪਾਂ ਕੋਈ ਨਾ ਕੋਈ ਹੱਲ ਕਰਦੇ ਹਾਂ। ਬਾਕੀ ਮੈਂ ਕਿਹਾ ਤੁਸੀਂ ਲਿਖ ਕੇ ਵੀ ਦਿਓ ਮੈਨੂੰ, ਤੇ ਮੈਨੂੰ ਜਿੱਥੇ ਲੋੜ ਹੈ ਮੈਨੂੰ ਨਾਲ ਲੈ ਕੇ ਚੱਲੋ।
ਹਾਂਜੀ।
ਵੀ ਪੰਚਾਇਤ ਤੌਰ ਤੇ ਮੈਂ ਤੁਹਾਡੇ ਨਾਲ ਵੀ ਚੱਲੂੰਗਾ, ਠੀਕ ਹੈ।
ਉਹ ਤਾਂ ਕਹਿੰਦੇ ਆ ਜੀ ਅਸੀਂ ਕਾਫੀ ਟਾਈਮ ਤੋਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਦੀਆਂ ਰਸੀਦ ਦਿੱਤੀਆਂ ਨੇ ਐਪਲੀਕੇਸ਼ਨਾਂ, ਪਰ ਸਰਪੰਚ ਸਾਹਿਬ ਇਹਦੇ ਤੇ ਕਾਰਵਾਈ ਨਹੀਂ ਹੋਣ ਦੇ ਰਹੇ ਜੀ।
ਕਹਿੰਦੇ ਦੇਖੋ, ਮੇਰੀ ਗੱਲ ਸੁਣੋ ਜੀ, ਜੇ ਕੋਈ ਮੇਰੀ ਸਰਪੰਚੀ ਤੋਂ ਪਹਿਲਾਂ ਇਹਨਾਂ ਨੇ ਦਰਖਾਸਤਾਂ ਮੇਰੇ ਤੇ ਕਿਹਾ, ਉਹਦਾ ਮੈਨੂੰ ਕੋਈ ਪਤਾ ਨਹੀਂ।
ਹਾਂਜੀ।
ਠੀਕ ਹੈ, ਮੇਰੇ ਕੋਲੇ ਸਿਰਫ ਇੰਨਾ ਹੀ ਕਹਿਣ ਆਏ ਸੀ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਲਿਖ ਕੇ ਦਿਓ, ਤੁਸੀਂ ਸ਼ਰਾਬ ਦੇ ਠੇਕੇ ਦਾ ਹੀ ਕਿਉਂ, ਮੰਨ ਲਓ ਵੀ ਹਾਤੇ ਦਾ ਵੀ ਲਿਖ ਕੇ ਦਿਓ, ਹਨਾ।
ਹਾਂਜੀ।
ਹਾਂਜੀ, ਤੇ ਮੈਂ ਕਿਹਾ ਤੁਸੀਂ ਲਿਖ ਕੇ ਦਿਓ, ਮੈਂ ਤੁਹਾਡੇ ਦੇ ਨਾਲ ਆ। ਬਾਕੀ ਮੈਂ ਠੇਕੇਦਾਰ ਸਾਹਿਬ ਨੂੰ ਕਹਿਤਾ, ਮੈਂ ਕਿਹਾ ਜੀ ਉੱਥੇ ਇਹਨਾਂ ਨੂੰ ਪੁਰਾਣੇ ਮਤਲਬ ਕਿ ਠੇਕੇ ਦੇ ਵਿੱਚ ਇਹਨਾਂ ਨੂੰ ਪ੍ਰੋਬਲਮ ਆਉਂਦੀ ਕਿਉਂਕਿ ਰਸਤਾ ਆਉਂਦਾ ਹਨਾ, ਤਾਂ ਤੁਸੀਂ ਇਸ ਨੂੰ ਥੋੜਾ ਸਾਈਡ ਤੇ ਕਰ ਲਓ।
ਹਾਂਜੀ।
ਬਸ ਇੰਨਾ ਮਸਲਾ ਹੈ ਜੀ, ਹੋਰ ਤਾਂ ਕੋਈ ਮਸਲਾ ਹੀ ਨਹੀਂ ਹੈਗਾ।
ਉਹਨਾਂ ਵੱਲੋਂ ਕਿਹਾ ਗਿਆ ਕਿ ਇੱਥੇ ਨੇੜੇ ਸਕੂਲ ਵੀ ਹੈ, ਸਕੂਲੀ ਬੱਚੇ ਵੀ ਇੱਥੋਂ ਲੰਘਦੇ ਨੇ, ਤਾਂ ਉਹਨਾਂ 'ਤੇ ਮਾੜਾ ਪ੍ਰਭਾਵ ਵੀ ਪੈਂਦਾ ਜੀ, ਕਿਉਂਕਿ ਪਿੰਡ ਦੇ ਬੱਚੇ ਨੇ, ਪਿੰਡ ਦੇ ਹੀ ਬਜ਼ੁਰਗ ਨੇ ਜਾਂ ਬੀਬੀਆਂ ਉੱਥੋਂ ਲੰਘਦੀਆਂ ਨੇ, ਤਾਂ ਠੇਕਾ ਤਾਂ ਪਿੰਡ ਦੇ ਬਾਹਰ ਹੈ, ਤਾਂ ਇੱਕ ਹਿਸਾਬ ਨਾਲ ਮਾੜਾ ਹੀ ਹੈ ਜੀ।
ਜੀ। ਹੂੰ। ਹੂੰ। ਜੀ। ਨਹੀਂ, ਉਹ ਉਹਨਾਂ ਦੀ ਗੱਲ ਦੇ ਨਾਲ ਆਪਾਂ ਸਹਿਮਤ ਹੈਗੇ ਆ।
ਹਾਂਜੀ। ਹਾਂਜੀ।
ਮੈਂ ਉਹਨਾਂ ਨੂੰ ਫਿਰ ਇਸੇ ਕਰਕੇ ਤਾਂ ਕਿਹਾ ਸੀ ਨਾ, ਮੈਂ ਕਿਹਾ ਤੁਸੀਂ ਆਪਦੀ ਲਿਖਤੀ ਸ਼ਿਕਾਇਤ ਵੀ ਦੇ ਦਿਓ, ਜਿੱਥੇ ਮੇਰੀ ਜ਼ਰੂਰਤ ਹੈ ਐਜ਼ ਏ ਸਰਪੰਚ ਮੈਂ ਤੁਹਾਡੇ ਦੇ ਨਾਲ ਚੱਲੂੰਗਾ।
ਹਾਂਜੀ।
ਫਿਰ ਇਸ ਤੋਂ ਉੱਤੇ ਤਾਂ ਬਾਈ ਜੀ ਕੁਝ ਵੀ ਨਹੀਂ ਹੁੰਦਾ ਨਾ, ਆਪਾਂ ਉਹਨਾਂ ਦੇ ਨਾਲ ਹੀ ਹੈ, ਕਿਉਂਕਿ ਧੀਆਂ ਭੈਣਾਂ ਉਹਨਾਂ ਦੀਆਂ ਕੀ ਹੈ ਤੇ ਆਪਣੀਆਂ ਵੀ ਕੀ।
ਠੀਕ ਹੈ ਜੀ। ਹਾਂ।